ਸਤਿ ਸ਼੍ਰੀ ਅਕਾਲ ਜੀ, SadeAala Radio ਤੇ ਸਾਰਿਆਂ ਦਾ ਸਵਾਗਤ ਹੈ। ਖਬਰਾਂ ਦਾ ਵੇਲਾ ਹੋ ਗਿਆ ਤੇ ਅਸੀਂ ਹਾਜ਼ਰ ਹਾਂ ਹਰ ਰੋਜ਼ ਦੀ ਤਰ੍ਹਾਂ। ਮੈਂ ਹਾਂ ਹਰਮਨਪ੍ਰੀਤ ਕੌਰ। ਗੱਲਬਾਤ ਕਰਾਂਗੇ ਸੀਨੀਅਰ ਪੱਤਰਕਾਰ ਸਵਰਨ ਸਿੰਘ ਟਹਿਣਾ ਜੀ ਦੇ ਨਾਲ ਤੇ ਉਹਨਾਂ ਤੋਂ ਜਾਣਾਂਗੇ Punjab ਦਾ ਤੇ ਦੇਸ਼ ਦੁਨੀਆ ਦਾ ਹਾਲ ਚਾਲ। ਟਹਿਣਾ ਸਰ, ਪ੍ਰੋਗਰਾਮ ਦੇ ਵਿੱਚ ਬਹੁਤ-ਬਹੁਤ ਸਵਾਗਤ ਹੈ ਜੀ ਤੁਹਾਡਾ।
ਬੜੀ ਮਿਹਰਬਾਨੀ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ। SadeAala Radio ਸੁਣਨ ਵਾਲੇ ਪਰਿਵਾਰਕ ਮੈਂਬਰਾਂ ਨੂੰ ਸਤਿ ਸ਼੍ਰੀ ਅਕਾਲ।
ਸਰ, ਸਭ ਤੋਂ ਪਹਿਲਾਂ ਤਾਂ ਨਵਜੋਤ ਸਿੱਧੂ ਹੋਰਾਂ ਦੀ ਗੱਲ ਕਰਦੇ ਹਾਂ ਜੀ। ਉਹ ਨਾਮ ਜਿੰਨੇ ਕਿ ਇਸ ਵੇਲੇ Punjab ਦੀ ਸਿਆਸਤ ਦੇ ਵਿੱਚ ਕਾਫੀ ਹਲਚਲ ਪੈਦਾ ਕੀਤੀ ਹੋਈ ਹੈ। 19 ਤਰੀਕ ਨੂੰ ਪ੍ਰਿਯੰਕਾ ਗਾਂਧੀ ਹੋਰਾਂ ਨੂੰ ਮਿਲਣਗੇ ਜੀ ਉਹ?
ਹਾਂ ਬਿਲਕੁਲ ਜੀ, ਬਿਲਕੁਲ। ਦੇਖੋ, ਨਵਜੋਤ ਸਿੰਘ ਸਿੱਧੂ Punjab ਦੇ ਹਾਲਾਤ ਤੇ ਉਹਨਾਂ ਦੀ ਵਹੁਟੀ ਦੇ ਵੱਲੋਂ ਦਿੱਤੇ ਗਏ ਬਿਆਨ ਤੋਂ ਬਾਅਦ ਪੈਦਾ ਹੋਈਆਂ ਪ੍ਰਸਥਿਤੀਆਂ, ਇਸ ਵਿਸ਼ੇ ਦੇ ਉੱਤੇ ਚਰਚਾ ਕਰਨ ਦੇ ਲਈ, ਸ਼ਿਕਾਇਤ ਲਾਉਣ ਦੇ ਲਈ ਤੇ ਪ੍ਰਿਯੰਕਾ ਗਾਂਧੀ ਨੂੰ ਮਿਲਣ ਵਾਸਤੇ ਗਏ ਸੀ, ਪਰ ਉਹ ਮਿਲੇ ਨਹੀਂ, ਕਿਉਂਕਿ ਇਸ ਵੇਲੇ ਪਾਰਲੀਮੈਂਟ ਦਾ ਸੈਸ਼ਨ ਵੀ ਚੱਲਦਾ, ਸ਼ਾਇਦ ਇਸ ਕਾਰਨ ਕਰਕੇ। ਪਰ ਪਤਾ ਲੱਗਾ ਜੀ ਕਿ ਉਹਨਾਂ ਦੇ ਵੱਲੋਂ ਮਿਲਿਆ ਜਾਊਗਾ। ਉਹਨਾਂ ਨੇ ਸਮਾਂ ਮੰਗਿਆ ਤੇ ਸਮਾਂ ਉਹਨਾਂ ਨੂੰ ਮਿਲ ਗਿਆ ਜੀ। ਹੁਣ ਸਮਾਂ ਮਿਲਿਆ ਜੀ ਉਹਨਾਂ ਨੂੰ ਹੁਣ ਜਾ ਕੇ 19 ਦਸੰਬਰ ਦਾ, ਕਿਉਂਕਿ 19 ਦਸੰਬਰ ਨੂੰ ਪਾਰਲੀਮੈਂਟ ਦਾ ਇਹ ਸੈਸ਼ਨ ਮੁੱਕ ਜਾਣਾ ਤੇ ਉਸ ਤੋਂ ਬਾਅਦ ਇਹਨਾਂ ਦੀ ਮੁਲਾਕਾਤ ਹੋਊਗੀ। ਹੁਣ ਉਸ ਦਿਨ ਨਵਜੋਤ ਸਿੰਘ ਸਿੱਧੂ ਦੀ ਕਿੰਨੀ ਕੁ ਬਾਤ ਪੁੱਛੀ ਜਾਊ, ਕਿੰਨੀਆਂ ਗੱਲਾਂ ਹੁੰਦੀਆਂ, ਕੀ ਕੀ ਗੱਲਾਂ ਹੁੰਦੀਆਂ, ਕਿਵੇਂ ਕਿਵੇਂ ਗੱਲਾਂ ਹੁੰਦੀਆਂ, ਇਹ ਸ਼ਿਕਾਇਤ ਲਾ ਕੇ ਆਉਂਦੇ ਆ ਜਾਂ ਇਹਨਾਂ ਨੂੰ ਸਮਝਾ ਕੇ ਭੇਜਦੇ ਆ, ਇਹ ਸਮਾਂ ਦੱਸੂਗਾ। ਪਰ ਅਗਲੀ ਗੱਲ ਇਹ ਜੀ ਕਿ ਰਾਜਾ ਵੜਿੰਗ ਦੇ ਵੱਲੋਂ ਵੀ ਇਸ ਸ਼ਿਕਾਇਤ ਨੂੰ ਕਾਊਂਟਰ ਕਰਨ ਵਾਸਤੇ ਲੰਘੇ ਕੱਲ ਮੀਟਿੰਗ ਕੀਤੀ ਗਈ ਹੈ ਦਿੱਲੀ। Punjab ਕਾਂਗਰਸ ਦੇ ਇੰਚਾਰਜ ਹੈਗੇ ਭੁਪੇਸ਼ ਬਘੇਲ, ਉਹਨਾਂ ਦੇ ਨਾਲ ਉਹਨਾਂ ਨੇ ਮੁਲਾਕਾਤ ਕੀਤੀ ਆ ਵੀ ਜੇਕਰ ਉਹ ਮਿਲ ਕੇ ਆਏ ਤਾਂ ਉਹਨਾਂ ਦੀਆਂ ਗੱਲਾਂ ਨੂੰ ਫਿਰ ਕਾਊਂਟਰ ਕਿਵੇਂ ਕਰਨਾ। ਅਗਲੀ ਗੱਲ ਇਹ ਜੀ ਕਿ ਇਸ ਥਾਂ ਦੇ ਉੱਤੇ ਸਿੱਧੀ ਸਿੱਧੀ ਨਵਜੋਤ ਕੌਰ ਸਿੱਧੂ ਗਲਤ ਆ। ਜੇਕਰ ਮੀਡੀਆ ਦੇ ਵਿੱਚ ਖਬਰਾਂ ਆਉਂਦੀਆਂ ਕਿ ਭਾਈ 500 ਕਰੋੜ ਚ ਮੁੱਖ ਮੰਤਰੀ ਦੀ ਕੁਰਸੀ ਵਿਕੀ, ਫਲਾਂ ਸੀ, ਢੀਂਗ ਸੀ, ਤੇ ਤੁਸੀਂ ਉਵੇਂ ਹੀ ਹੂਬਹੂ ਚੇਪ ਦਿਓਗੇ ਆਪਦੀ ਪਾਰਟੀ ਦੇ ਬਾਰੇ, ਤੇ ਫਿਰ ਤਾਂ ਭਾਈ ਇਹ ਔਖੀ ਗੱਲ ਆ। ਉਹਨਾਂ ਦੀ ਹੀ ਗਲਤੀ ਆ, ਉਹਨਾਂ ਨੇ ਸ਼ੁਰੂਆਤ ਕੀਤੀ ਆ, ਉਹਨਾਂ ਦੇ ਵੱਲੋਂ ਹੀ ਬਹੁਤ ਕੁਝ ਬੋਲਿਆ ਗਿਆ, ਉਹੀ ਮਾੜਾ ਚੰਗਾ ਵੱਧ ਬੋਲੇ ਆ। ਹੁਣ ਆਪਾਂ ਜੋ ਮਰਜ਼ੀ ਕਹੀ ਜਾਗੇ ਵੀ ਭਾਈ ਇਹਦੇ ਚ ਇਹਦਾ ਕਸੂਰ ਆ, ਇਹਦੇ ਚ ਇਹਦਾ ਕਸੂਰ ਆ, ਪਰ ਐਤਕੀ ਸ਼ਰੇਆਮ ਕਸੂਰ ਨਵਜੋਤ ਕੌਰ ਦਾ ਦਿਸਦਾ, ਕਿਉਂਕਿ ਰਹਿਣਾ ਵੀ ਆਪਾਂ ਉੱਥੇ ਹੀ ਤੇ ਮਾੜੇ ਵੀ ਉਹੀ, ਗਲਤ ਵੀ ਉਹੀ, ਤੇ ਅਸੀਂ ਜਾਣਾ ਵੀ ਕਿਤੇ ਨਹੀਂ। ਸੋ ਇਹ ਉਹਦੀ ਧਾਰਨਾ ਹੈਗੀ ਆ, ਕਿਉਂਕਿ ਹੁਣ ਉਹਨੇ ਕੱਲ ਵੀ ਗੱਲ ਕਹੀ ਆ, ਉਹ ਕਹਿੰਦੇ ਜੀ ਅਸੀਂ Punjab ਨੂੰ ਜਿੱਤ ਕੇ ਤੇ ਸਾਡੇ ਪਿਆਰੇ ਗਾਂਧੀ ਪਰਿਵਾਰ ਦੇ ਮੈਂਬਰਾਂ ਦੀ ਝੋਲੀ ਦੇ ਵਿੱਚ ਪਾਵਾਂਗੇ ਤੇ Punjab ਦੇ ਵਿੱਚ ਸਰਕਾਰ ਬਣਾ ਕੇ ਦਿਖਾਵਾਂਗੇ। Punjab ਦੇ ਵਿੱਚ ਸਰਕਾਰ ਇਵੇਂ ਨਹੀਂ ਬਣਨੀ। ਜੇ ਤੁਸੀਂ ਕਿਸੇ ਵੀ ਪਾਰਟੀ ਜਾਓਗੇ, Punjab ਨੂੰ ਛੱਡੋ, ਕਿਸੇ ਹੋਰ ਪਾਰਟੀ ਜਾਓ, ਕਿਸੇ ਹੋਰ ਸੂਬੇ ਜਾਓ, ਜੇ ਤੁਸੀਂ ਪਟਰ ਪਟਰ ਆਪਣੀ ਪਾਰਟੀ ਦੇ ਖਿਲਾਫ ਕਰੋਗੇ ਤਾਂ ਸਰਕਾਰ ਉੱਥੇ ਵੀ ਨਹੀਂ ਬਣਨੀ। ਕਿਉਂਕਿ ਹੁਣ ਤਾਂ ਇਹਨਾਂ ਬਾਰੇ ਗੱਲ ਮਸ਼ਹੂਰ ਆ ਵੀ ਜਦੋਂ ਵੋਟਾਂ ਆਈਆਂ ਸਿਰ ਸਵਾਹ ਪਵਾਉਣ ਲਈ ਸੰਪਰਕ ਕਰੋ। ਇਹਨਾਂ ਨੇ ਕੁਛ ਨਾ ਕੁਛ ਕਹਿ ਦੇਣਾ, ਚੁੱਪ ਕਰਨਾ ਨਹੀਂ, ਰੌਲਾ ਪੈ ਜਾਣਾ, ਲੋਕ ਟੁੱਟ ਜਾਣੇ ਆ। ਆਹ ਗੱਲ ਬਣੀ ਪਈ ਆ, ਇਹਨਾਂ ਨੂੰ ਚੁੱਪ ਦਾ ਦਾਨ ਬਖਸ਼ਣਾ ਚਾਹੀਦਾ ਬਸ ਜੀ।
ਜੀ ਬਿਲਕੁਲ, ਪਰ ਟਹਿਣਾ ਸਾਹਿਬ, ਇੱਕ ਗੱਲ ਸਮਝ ਤੋਂ ਪਰੇ ਹੈ ਜੀ, ਜਿਹੜੀ ਵੀ ਪਾਰਟੀ 'ਚ ਹੁੰਦੇ ਨੇ, ਜਦੋਂ ਵੀ ਹੁੰਦੇ ਨੇ, ਉਸੇ ਪਾਰਟੀ ਦੇ ਖਿਲਾਫ ਭੁਗਤਦੇ ਨੇ, ਉਸੇ ਪਾਰਟੀ ਦੇ ਖਿਲਾਫ ਹੁੰਦੇ ਨੇ। ਔਰ ਜੇ ਇੰਨਾ ਹੀ ਇਹਨਾਂ ਨੂੰ ਸਿਆਸਤ ਮਾੜੀ ਲੱਗਦੀ ਹੈ, ਜਿਵੇਂ ਅੱਗੇ ਵੀ ਆਪਾਂ ਗੱਲ ਕੀਤੀ ਸੀ, ਜਾਂ ਤਾਂ ਆਪਦੀ ਪਾਰਟੀ ਬਣਾ ਲੈਣ ਤੇ ਜਾਂ ਸਿਆਸਤ ਨੂੰ ਅਲਵਿਦਾ ਕਹਿ ਦੇਣ। ਜੇ ਇੰਨੀ ਮਾੜੀ ਸਿਆਸਤ ਹੈ, ਫਿਰ ਰਹਿਣਾ ਵੀ ਉੱਥੇ ਤੇ ਲੜਾਈਆਂ ਵੀ ਉੱਥੇ, ਤੇ ਉਹੀ ਮਾੜੇ ਲੱਗਣ ਲੱਗ ਜਾਂਦੇ ਆ ਜੀ।
ਬਿਲਕੁਲ ਤੁਹਾਡੀ ਗੱਲ ਸਹੀ ਆ। ਇਹੀ ਗੱਲ ਪੂਰੇ Punjab ਦਾ ਬੱਚਾ ਬੱਚਾ ਕਹਿੰਦਾ ਵੀ ਭਾਈ ਤੁਸੀਂ ਇਮਾਨਦਾਰ ਹੋਵੋਗੇ, ਹੁਣ ਇਮਾਨਦਾਰ ਹੋਵੋਗੇ ਤਾਂ ਦੱਸੋ ਕਿ ਢੋਲ ਵਜਾਈਏ। ਪਰ ਜੇਕਰ ਤੁਸੀਂ ਇਮਾਨਦਾਰ ਹੋਵੋ ਵੀ ਜੇ, ਤੇ ਉਸ ਤੋਂ ਬਾਅਦ ਜੋ ਜੋ ਗੱਲਾਂ ਤੁਸੀਂ ਕਰਦੇ ਆ, ਜੋ ਊਲ ਜਲੂਲ ਗੱਲਾਂ ਕਰ ਦਿੰਦੇ ਆ, ਉਹ ਆਏ ਆ, ਉਹ ਕੁੱਤਾ ਭੌਂਕਦਾ, ਫਲਾਨਾ ਕਰਦਾ, ਜੋ ਤੁਹਾਡੀ ਤਾਂ ਬ੍ਰੇਕ ਹੀ ਖੁੱਲ ਜਾਂਦੀ ਹੈ, ਬ੍ਰੇਕ ਟੁੱਟ ਜਾਂਦੀ ਜਿਵੇਂ। ਸੋ ਇੱਦਾਂ ਦੀਆਂ ਗੱਲਾਂ ਇਹਨਾਂ ਦੇ ਆਪਦੇ ਕਿਰਦਾਰ ਨੂੰ ਖਰਾਬ ਕਰ ਗਈਆਂ। ਕਾਂਗਰਸ ਦਾ ਜਿੰਨਾ ਕੁ ਨੁਕਸਾਨ ਹੋਇਆ ਉਸ ਤੋਂ ਵੱਧ ਤਾਂ ਹੋ ਵੀ ਨਹੀਂ ਸਕਦਾ। ਜਿਹੜੀ ਥਾਂ ਤੇ ਅੱਜ ਕਾਂਗਰਸ ਖੜੀ ਆ, ਉਹ ਕਿਸੇ ਹੋਰ ਨੇ ਥੋੜ੍ਹੀ ਕੀਤੀ ਹੈ, ਕਾਂਗਰਸੀਆਂ ਨੇ ਆਪ ਹੀ ਕੀਤੀ ਹੈ। ਨਾ ਇਹਨਾਂ 'ਚ ਏਕਤਾ, ਨਾ ਇਹਨਾਂ ਦੇ ਵੱਲੋਂ ਕਦੇ ਕੁਛ ਸੋਚਿਆ ਗਿਆ ਵਿਜ਼ਨ ਦੇ ਤਹਿਤ ਵੀ ਭਾਈ ਅਸੀਂ ਇਹ ਕਰਨਾ। ਇਹਨਾਂ ਨੇ ਤਾਂ ਆਪਦੇ ਹਲਕੇ ਬਾਰੇ ਵੀ ਨਹੀਂ ਸੋਚਿਆ, ਪੂਰੇ Punjab ਦੇ ਬਾਰੇ ਤਾਂ ਕੀ ਸੋਚਣਾ। ਸੋ ਗੱਲ ਤਾਂ ਚੁੱਪਦੀ ਆ। ਮੇਰਾ ਖਿਆਲ ਆ ਵੀ ਕਿਸੇ ਪਾਰਟੀ ਨੇ ਹੋਰ ਲੈਣਾ ਵੀ ਨਹੀਂ। ਹੁਣ ਕਿਹੜੀ ਪਾਰਟੀ ਜਿਹੜੀ ਇਹ ਗੱਲ ਕਹੂਗੀ ਵੀ ਭਾਈ ਬਿਨਾਂ ਬ੍ਰੇਕ ਵਾਲੇ ਬੰਦੇ ਅਸੀਂ ਲੈ ਗਏ।
ਜੀ ਬਿਲਕੁਲ ਸਹੀ। ਤੇ ਟਹਿਣਾ ਸਾਹਿਬ, ਉਧਰ Amritpal Singh ਦੇ ਮੁੱਦੇ ਤੇ ਅਦਾਲਤ 'ਚ ਸੁਣਵਾਈ ਹੋਈ ਹੈ ਜੀ, ਕੀ ਫੈਸਲਾ ਹੈ, ਕੀ ਸੁਣਵਾਈ ਹੋਈ ਹੈ ਜੀ?
ਦੇਖੋ ਜੀ, Amritpal Singh ਦੇ ਮੁੱਦੇ ਦੇ ਉੱਤੇ ਅਦਾਲਤ ਦੇ ਵਿੱਚ ਸੁਣਵਾਈ ਹੋਈ ਤੇ ਦੋ ਟੁੱਕ ਇਹ ਗੱਲ ਕਹਿ ਦਿੱਤੀ ਗਈ ਆ ਕਿ ਅੰਮ੍ਰਿਤਪਾਲ ਨੂੰ ਪੈਰੋਲ ਨਹੀਂ ਸੀ ਮਿਲਣੀ, ਅਸੀਂ ਨਹੀਂ ਸੀ ਦੇਣੀ, ਉਹਨੂੰ ਬਾਹਰ ਆਉਣ ਦੀ ਇਜਾਜ਼ਤ ਨਹੀਂ ਮਿਲਣੀ ਚਾਹੀਦੀ ਸੀ। ਜਦੋਂ ਹੁਣ ਕੱਲ੍ਹ ਸੁਣਵਾਈ ਹੋਈ ਤਾਂ Punjab ਸਰਕਾਰ ਦੇ ਵਕੀਲ ਵੀ ਪੇਸ਼ ਹੋਏ ਆ। ਇਹਦੇ ਵਿੱਚ Punjab ਸਰਕਾਰ ਦੇ ਵਕੀਲਾਂ ਨੇ ਗੱਲ ਕਹੀ ਆ ਕਿ Amritpal Singh ਦੇ ਬਾਹਰ ਆਉਣ ਦੇ ਨਾਲ ਬਹੁਤ ਸਾਰੇ ਖਤਰੇ ਸਨ, Amritpal Singh ਦੇ ਬਾਹਰ ਆਉਣ ਦੇ ਨਾਲ ਬਹੁਤ ਸਾਰੇ ਖਤਰੇ ਹਨ ਤੇ ਕਰੀਬ 15 ਲੋਕਾਂ ਦੀ ਜਾਨ ਦਾ ਖਤਰਾ, ਕਿਉਂਕਿ ਇਹਦੇ ਵੱਲੋਂ ਜੋ ਭਾਸ਼ਣ ਦਿੱਤੇ ਗਏ ਆ, ਜਿਵੇਂ ਧਮਕੀਆਂ ਦਿੱਤੀਆਂ ਗਈਆਂ, ਜੋ ਜੋ ਗੱਲਾਂ ਕੀਤੀਆਂ ਗਈਆਂ, ਇਹਦੇ ਕਰਕੇ 15 ਲੋਕਾਂ ਦੀ ਮੌਤ ਦਾ ਖਤਰਾ ਤੇ ਇਸ ਤਰੀਕੇ ਦੇ ਨਾਲ ਇਹਨਾਂ ਨੂੰ ਬਾਹਰ ਆਉਣ ਦੀ ਇਜਾਜ਼ਤ ਨਹੀਂ ਦੇ ਸਕਦੇ, ਕਿਉਂਕਿ ਸੂਬੇ ਦੀ ਸਰਕਾਰ ਤੋਂ ਇਜਾਜ਼ਤ ਮੰਗੀ ਸੀ ਵੀ ਇਹਨੂੰ ਬਾਹਰ ਆਉਣ ਦੇਣਾ ਚਾਹੀਦਾ ਕਿ ਨਹੀਂ, ਹਾਈ ਕੋਰਟ ਨੇ ਮੰਗੀ ਸੀ ਵੀ ਭਾਈ ਸੈਸ਼ਨ ਦੇ ਵਿੱਚ ਹਿੱਸਾ ਲੈਣ ਦੇ ਲਈ। ਤੇ ਅੱਗੋਂ ਸਰਕਾਰ ਨੇ ਲੰਘੇ ਕੱਲ੍ਹ ਇਹ ਵੀ ਗੱਲ ਕਹੀ ਆ, ਕਈ ਪਿਛਲੀਆਂ ਉਦਾਹਰਨਾਂ ਦੇ ਕੇ, ਕਿ ਇਹ ਜ਼ਰੂਰੀ ਨਹੀਂ ਆ ਕਿ ਪਾਰਲੀਮੈਂਟ ਜਾਂ ਵਿਧਾਨ ਸਭਾ ਦਾ ਮੈਂਬਰ ਕੋਈ ਵੀ ਆ ਤੇ ਉਹਨੂੰ ਸੈਸ਼ਨ ਦੇ ਵਿੱਚ ਹਿੱਸਾ ਲੈਣਾ ਹੀ ਚਾਹੀਦਾ ਜਾਂ ਲੈਣਾ ਹੀ ਪਵੇ ਜਾਂ ਲਿਆਉਣਾ ਪਊਗਾ। ਉਹਦੇ ਹਾਲਾਤ ਵੇਖ ਕੇ ਵੀ ਭਾਈ ਉਹ ਕੌਣ ਆ, ਉਹ ਕੀ ਗੱਲਾਂ ਕਰਦਾ, ਉਹਦਾ ਪਿਛੋਕੜ ਕੀ ਆ, ਉਹਦਾ ਵਰਤਮਾਨ ਕੀ ਆ, ਉਹਦਾ ਵਿਜ਼ਨ ਕੀ ਆ, ਇਹ ਸਾਰੀਆਂ ਗੱਲਾਂ ਵੀ ਮੁੱਖ ਰੱਖਣੀਆਂ ਪੈਂਦੀਆਂ। ਤੇ ਨਾਲ ਇਹ ਵੀ ਗੱਲ ਕਹੀ ਵੀ ਦੇਖੋ, ਜੇ ਉਹ ਬਾਹਰ ਆ ਜਾਂਦਾ ਤੇ ਉਹ ਪਾਰਲੀਮੈਂਟ ਦੇ ਵਿੱਚ ਕੀ ਬੋਲ ਜੇ ਉਹਦਾ ਕੀ ਪਤਾ। ਤੁਸੀਂ ਇਹ ਤਾਂ ਨਹੀਂ ਨਾ ਕਹਿ ਸਕਦੇ ਵੀ ਭਾਈ ਆਹ ਗੱਲ ਕਰਨੀ ਨੀ ਗੀ, ਉਹਨੇ ਕੋਈ ਵੀ ਗੱਲ ਕਰ ਲੈਣੀ ਆ ਤੇ ਬਾਅਦ ਦੇ ਵਿੱਚ ਪਸੂੜੀ ਫੇਰ ਪੈ ਜਾਣੀ ਆ। ਸੋ ਇਸ ਕਰਕੇ ਇਹਨਾਂ ਲੋਕਾਂ ਨੂੰ ਆਪਾਂ ਇੱਦਾਂ ਨਹੀਂ ਲਿਆ ਸਕਦੇ। ਸੋ ਉਹਨਾਂ ਨੇ ਦੋ ਟੁੱਕ ਕੇ ਗੱਲ ਕਹਿਤੀ ਹੈ ਵੀ ਅੰਮ੍ਰਿਤਪਾਲ ਨੂੰ ਬਾਹਰ ਨਹੀਂ ਸੀ ਲਿਆਉਣਾ ਚਾਹੀਦਾ ਤੇ ਅਸੀਂ ਇਸ ਗੱਲ ਦੇ ਉੱਤੇ ਸਟੈਂਡ ਦੇ ਉੱਤੇ ਕਿ ਨਹੀਂ ਆਉਣਾ ਚਾਹੀਦਾ। ਸੋ Punjab ਦੀ ਸਰਕਾਰ ਨੇ ਜਿਹੜਾ ਸਟੈਂਡ ਲਿਆ, ਇਹਦੇ ਉੱਤੇ ਅੰਮ੍ਰਿਤਪਾਲ ਦੇ ਸਮਰਥਕ ਭਾਵੇਂ ਇਹ ਗੱਲ ਕਹਿਣ ਵੀ ਸਰਕਾਰ ਗਲਤ ਆ, ਏਦਾਂ ਏਦਾਂ, ਪਰ ਸਰਕਾਰ ਦੀ ਪੁੱਗ ਗਈ ਹੈ, ਸਰਕਾਰ ਦੀ ਚੱਲੀ ਹੈ ਤੇ ਉਹਨਾਂ ਦੀ ਨਹੀਂ ਚੱਲੀ ਜੀ।
ਜੀ ਬਿਲਕੁਲ ਸਹੀ। ਤੇ ਟਹਿਣਾ ਸਾਹਿਬ, ਉੱਧਰ ਕਹਿੰਦੇ ਕਿ ਮੁੱਖ ਮੰਤਰੀ ਸਾਹਿਬ ਦੇ ਵੱਲੋਂ ਸਰਵੇਖਣ ਕੀਤਾ ਗਿਆ ਜੀ ਸੜਕਾਂ ਦਾ ਤੇ ਠੇਕੇਦਾਰਾਂ ਨੂੰ ਨੋਟਿਸ ਜਾਰੀ ਕੀਤੇ ਗਏ ਨੇ, ਇਹ ਕੀ ਮਾਮਲਾ ਹੈ ਜੀ?
ਦੇਖੋ, Punjab ਦੇ ਵਿੱਚ ਨਾ ਸੜਕਾਂ ਬਣ ਰਹੀਆਂ ਤੇ ਕਈ ਥਾਵਾਂ ਦੇ ਉੱਤੇ ਪੈਚ ਵਰਕ ਆ ਤੇ ਕਈ ਥਾਵਾਂ ਤੇ ਸੜਕਾਂ ਬਣੀ ਜਾਂਦੀਆਂ। ਸੋ ਇਸ ਮਸਲੇ ਦੇ ਵਿੱਚ ਇਹ ਖਬਰ ਆਈ ਆ ਕਿਉਂਕਿ Punjab ਦੇ ਮੁੱਖ ਮੰਤਰੀ ਨੇ ਕੁਝ ਕੁ ਮਹੀਨੇ ਪਹਿਲਾਂ ਕਮੇਟੀਆਂ ਦਾ ਗਠਨ ਕੀਤਾ ਸੀ ਵੀ ਜੇਕਰ ਤੁਹਾਡੇ ਹਲਕੇ ਦੇ ਵਿੱਚ, ਇਲਾਕੇ ਦੇ ਵਿੱਚ ਸੜਕ ਬਣ ਰਹੀ ਆ, ਉਸ ਸੜਕ ਦੀ ਕੁਆਲਿਟੀ ਕੀ ਆ, ਉਹਦੇ ਉੱਤੇ ਪੈਣ ਵਾਲੀ ਲੁੱਕ, ਸੀਮੈਂਟ ਜਾਂ ਜੋ ਵੀ ਹੁੰਦਾ, ਇਹ 'ਚ ਬਜਰੀ ਆ, ਉਹ 'ਚ ਰੇਤ ਆ, ਉਹਦੀ ਕੁਆਲਿਟੀ ਕੀ ਆ। ਕਿਉਂਕਿ ਕਈ ਸੜਕਾਂ ਐਸੀਆਂ ਬਣਦੀਆਂ ਵੀ ਅੱਜ ਸੜਕ ਬਣਾਈ ਤੇ ਪਰਸੋਂ ਫਿਰ ਟੁੱਟ ਗਈ, ਅੱਜ ਸੜਕ ਬਣਾਈ ਕੱਲ੍ਹ ਨੂੰ ਮੀਂਹ ਆ ਗਿਆ ਟੁੱਟ ਗਈ, ਵੀ ਸੜਕ ਉਵੇਂ ਦੀ ਉਵੇਂ ਰਹਿ ਜਾਂਦੀ ਹੈ, ਸਰਕਾਰ ਬਿੱਲ ਦੇਈ ਜਾਂਦੀ ਹੈ ਵੀ ਭਾਈ ਆਹ ਲਓ ਤੁਹਾਡਾ ਬਿੱਲ ਕਲੀਅਰ ਹੋ ਗਿਆ। ਸੋ ਭਗਵੰਤ ਮਾਨ ਨੇ ਟੀਮ ਬਣਾਈ ਸੀ, ਜਾਂਚ ਟੀਮ, ਜਾਂਚ ਕਮੇਟੀ। ਉਹ ਜਾਂਚ ਕਮੇਟੀ ਹੈ ਜਿਹੜੀ ਵੱਖ-ਵੱਖ ਠੇਕੇਦਾਰਾਂ ਨੇ ਜਿਹੜੀ ਵੀ ਸੜਕ ਬਣਾਈ ਹੋਊਗੀ ਉਹਦੀ ਜਾ ਕੇ ਕੁਆਲਿਟੀ ਚੈੱਕ ਕਰਦੀ ਆ। ਤੇ ਇਸੇ ਸੰਦਰਭ ਦੇ ਵਿੱਚ ਕੱਲ੍ਹ ਪਟਿਆਲਾ ਸਰਹੰਦ ਰੋਡ ਦੇ ਉੱਤੇ ਗਏ ਸੀ ਭਗਵੰਤ ਮਾਨ ਟੀਮ ਦੇ ਨਾਲ। ਇਹਨਾਂ ਨੇ ਜਾ ਕੇ ਇੱਥੇ ਬਣੀ ਹੋਈ ਸੜਕ ਦਾ ਹਾਲ ਦੇਖਿਆ। ਉਹ ਕਹਿੰਦੇ ਵੀ ਕੁਝ ਕੁ ਤਾਂ ਸੜਕਾਂ ਠੀਕ ਸੀ, ਪਰ ਇੱਕ ਥਾਂ ਦੇ ਉੱਤੇ ਇਹਨਾਂ ਨੂੰ ਕੋਈ ਸਮੱਸਿਆ ਜਾਪੀ। ਇਹਨਾਂ ਨੇ ਫਿਰ ਸੰਬੰਧਿਤ ਉੱਥੇ ਠੇਕੇਦਾਰ ਨੂੰ ਐਕਸ਼ਨ ਲੈਣ ਵਾਸਤੇ ਕਿਹਾ, ਸੰਬੰਧਿਤ ਠੇਕੇਦਾਰ ਤੇ ਐਕਸ਼ਨ। ਉਹਨਾਂ ਨੇ ਕਿਹਾ ਜੀ ਕਿ ਦੇਖੋ Punjab ਦੇ ਵਿੱਚ ਸੜਕਾਂ ਜਿਹੜੀਆਂ ਬਣਨਗੀਆਂ ਚੱਜ ਦੀਆਂ ਬਣਨਗੀਆਂ, ਇਹ ਨਹੀਂ ਵੀ ਅੱਜ ਬਣੀ ਜਾਂਦੀ ਸੜਕ ਤੇ ਕੱਲ੍ਹ ਨੂੰ ਰੌਲਾ ਫੇਰ ਪੈ ਜੇ। ਵੀ ਹੁਣ ਤੱਕ ਜੋ ਮਰਜ਼ੀ ਭ੍ਰਿਸ਼ਟਾਚਾਰ ਹੁੰਦਾ ਰਿਹਾ, ਪਰ ਅਸੀਂ ਸੜਕਾਂ ਦੀ ਕੁਆਲਿਟੀ ਨਾਲ ਕਦੇ ਕੰਪਰੋਮਾਈਜ਼ ਨਹੀਂ ਕਰਾਂਗੇ ਜੀ।
ਜੀ ਤੇ ਟਹਿਣਾ ਸਾਹਿਬ, ਉਧਰ ਦੂਸਰੇ ਬੰਨੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪਾਂ ਦੇ ਮਾਮਲੇ ਦੇ ਵਿੱਚ ਕਹਿੰਦੇ ਸ਼੍ਰੋਮਣੀ ਕਮੇਟੀ ਦੀ ਤਿੱਖੀ ਪ੍ਰਤੀਕਿਰਿਆ ਸਾਹਮਣੇ ਆਈ ਹੈ ਜੀ, ਕੀ ਕਹਿਣਾ ਸ਼੍ਰੋਮਣੀ ਕਮੇਟੀ ਦਾ?
ਦੇਖੋ, ਲੰਘੇ ਕੱਲ੍ਹ ਨਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਅੰਤਰਿਮ ਕਮੇਟੀ ਮੀਟਿੰਗ ਹੋਈ ਆ। ਐਡਵੋਕੇਟ ਹਰਜਿੰਦਰ ਸਿੰਘ ਧਾਮੀ SGPC ਦੇ ਪ੍ਰਧਾਨ ਸਾਹਿਬ, ਉਹਨਾਂ ਦੀ ਅਗਵਾਈ 'ਚ ਹੋਈ ਆ। ਜਦੋਂ ਮੀਟਿੰਗ ਹੋ ਗਈ, ਉਹਨਾਂ ਦੇ ਵੱਲੋਂ ਫਿਰ ਆਪਣੇ ਵਿਚਾਰ ਰੱਖੇ ਗਏ ਆ। ਮੀਟਿੰਗ ਦੇ ਵਿੱਚ ਵੀ ਉਸੇ ਵਿਸ਼ੇ ਦੀ ਗੱਲ ਹੋਈ ਆ। ਉਹਨਾਂ ਨੇ ਇਹ ਗੱਲ ਕਹੀ ਆ ਵੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਸਰੂਪ ਗਾਇਬ ਹੋਏ, ਇਸ ਸੰਦਰਭ ਦੇ ਵਿੱਚ Punjab ਦੀ ਸਰਕਾਰ ਨੇ ਸਿਆਸਤ ਕੀਤੀ ਆ ਤੇ ਇਹਨਾਂ ਨੇ ਕੁਝ ਲੋਕਾਂ ਦੇ ਉੱਤੇ ਪਰਚਾ ਦਰਜ ਕੀਤਾ। ਪਰਚਾ ਦਰਜ ਕਰਨਾ ਇਹ ਅਕਾਲ ਤਖਤ ਸਾਹਿਬ ਨੂੰ ਸਿੱਧੀ ਚੁਣੌਤੀ ਦੇਣ ਵਾਲੀ ਗੱਲ ਆ ਤੇ ਸ਼੍ਰੋਮਣੀ ਕਮੇਟੀ ਦੇ ਅਧਿਕਾਰ ਖੇਤਰ ਦੇ ਉੱਤੇ ਕਬਜ਼ਾ ਕਰਨ ਦੀ ਜਾਂ ਉਹਨੂੰ ਸੱਟ ਮਾਰਨ ਦੀ ਕੋਸ਼ਿਸ਼ ਆ, ਕਿਉਂਕਿ ਜਿਹੜੇ ਇਹ ਸਰੂਪ ਆ ਇਹਨਾਂ ਦੀ ਕੋਈ ਬੇਅਦਬੀ ਨਹੀਂ ਹੋਈ ਜਾਂ ਇਹ ਕੋਈ ਚੋਰੀ ਨਹੀਂ ਹੋਈ, ਇਹ ਤਾਂ ਇੱਥੋਂ ਦੇ ਮੁਲਾਜ਼ਮਾਂ ਦੇ ਵੱਲੋਂ ਕੀਤੀ ਗਈ ਹੇਰਾਫੇਰੀ ਦੇ ਕਰਕੇ ਸਭ ਕੁਝ ਹੋਇਆ। ਵੀ ਉਹ ਕਹਿੰਦੇ ਜੀ ਧਾਮੀ ਹੋਰਾਂ ਨੇ ਕਿਹਾ ਵੀ ਜਿਹੜੇ ਇੱਥੋਂ ਦੇ ਕੁਝ ਮੁਲਾਜ਼ਮ ਸਨ ਜਿਨ੍ਹਾਂ ਦੇ ਮਨ ਦੇ ਵਿੱਚ ਬੇਈਮਾਨੀ ਆ ਗਈ, ਉਹਨਾਂ ਨੇ ਜਿਹੜੀ ਗੁਰੂ ਗ੍ਰੰਥ ਸਾਹਿਬ ਜੀ ਦੀ ਭੇਟਾ ਹੁੰਦੀ ਆ ਵੀ ਭਾਈ ਆਹ ਲਓ ਜੀ ਸਾਨੂੰ ਵੀ ਸਰੂਪ ਚਾਹੀਦਾ, ਉਹ ਪੈਸੇ ਲੈ ਕੇ ਰੱਖੀ ਗਏ ਤੇ ਰਜਿਸਟਰ ਦੇ ਵਿੱਚ ਚਾੜ੍ਹੇ ਨਹੀਂ, ਜਾਣ ਕੇ ਰਸੀਦ ਕੱਟ ਕੇ ਦਿੱਤੀ ਨਹੀਂ ਜਾਂ ਕੁਛ ਵੀ ਏਦਾਂ। ਮਤਲਬ ਇਹ ਹੈ ਵੀ ਪੈਸੇ ਆਏ ਸਨ ਪਰ ਪੈਸੇ ਜਿਹੜੇ ਉਹ ਵਿੱਚ ਦਰਜ ਨਹੀਂ ਕੀਤੇ ਤੇ ਸਰੂਪ ਦੇਣੇ ਪਏ। ਸੋ ਇਸ ਕਰਕੇ ਇਹ ਸੀਗੀ ਜੀ ਅਦਾਰੇ ਦੇ ਵਿੱਚ, ਯਾਨੀ ਕਿ ਸ਼੍ਰੋਮਣੀ ਕਮੇਟੀ ਦੇ ਵਿੱਚ 1, 2, 5 ਮੁਲਾਜ਼ਮਾਂ ਦੇ ਵੱਲੋਂ ਕੀਤੀ ਗਈ ਕਥਿਤ ਹੇਰਾਫੇਰੀ ਨਾਲ ਸੰਬੰਧਿਤ, ਤੇ ਇਹਦੇ ਉੱਤੇ ਸ਼੍ਰੋਮਣੀ ਕਮੇਟੀ ਨੇ ਕਾਰਵਾਈ ਕਰ ਦਿੱਤੀ ਆ, ਉਹਨਾਂ ਮੁਲਾਜ਼ਮਾਂ ਨੂੰ ਕੱਢ ਦਿੱਤਾ, ਉਹਨਾਂ ਮੁਲਾਜ਼ਮਾਂ ਤੇ ਬਣਦੀ ਸਰਦੀ ਹੋਰ ਕਾਰਵਾਈ ਹੋ ਗਈ ਆ। ਜਦੋਂ ਇਹ ਸਾਰਾ ਕੁਝ ਅਸੀਂ ਪਹਿਲਾਂ ਕਲੀਅਰ ਕਰ ਚੁੱਕੇ ਆ ਤੇ ਤੁਸੀਂ ਇਸ ਮਾਮਲੇ ਦੇ ਵਿੱਚ ਕਿਹੜੀ ਗੱਲੋਂ ਇਹ ਕੁਝ ਕਰਦੇ ਆ ਵੀ ਭਾਈ ਤੁਸੀਂ FIR ਕਰੋ? FIR ਤੁਸੀਂ ਤਾਂ ਕਰੋ ਵੀ ਜੇਕਰ ਉਹਦੇ ਵਿੱਚ ਕੋਈ ਅਸੀਂ ਗੜਬੜੀ ਨੂੰ ਹੱਲ ਨਾ ਕੀਤਾ ਹੋਵੇ, ਜਾਂ ਤੁਸੀਂ ਇਹ ਤਾਂ ਕਰੋ ਵੀ ਭਾਈ ਇਸ ਮਸਲੇ ਦੇ ਵਿੱਚ ਤੁਹਾਨੂੰ ਇਜਾਜ਼ਤ ਹੋਵੇ ਕੋਈ। ਸੋ ਉਹਨਾਂ ਨੇ ਕਿਹਾ ਜੀ ਕਿ ਸ਼੍ਰੋਮਣੀ ਕਮੇਟੀ ਹੈ ਜਿਹੜੀ, ਉਹਦੇ ਕੰਮ ਅਧਿਕਾਰ ਦੇ ਵਿੱਚ ਇਹ ਦਖਲ ਦੇਣ ਵਾਲੀ ਗੱਲ ਆ ਜਿਹੜੀ ਕਿ ਬਰਦਾਸ਼ਤ ਨਹੀਂ ਹੋਊਗੀ। ਇਹਨਾਂ ਨੇ ਇਹ ਗੱਲ ਕਹੀ ਆ ਕਿ ਇਹ ਜੋ ਕੀਤਾ ਗਿਆ ਇਹ ਬੜੀ ਵੱਡੀ ਵਧੀਕੀ ਆ। ਇਹ Punjab ਦੀ ਸਰਕਾਰ ਹਮੇਸ਼ਾ ਹੀ ਕੁਛ ਨਾ ਕੁਛ ਟਿੰਡ ਦੇ ਵਿੱਚ ਕਾਨਾ ਪਾ ਕੇ ਤੇ ਲੋਕਾਂ ਦੇ ਵਿੱਚ ਪਾਟਕ ਪਾਉਣ ਦੀ ਕੋਸ਼ਿਸ਼ ਕਰਦੀ ਰਹਿੰਦੀ ਹੈ, ਤੇ ਲੋਕਾਂ ਨੂੰ ਉਹ ਕਹਿੰਦੇ ਜੀ ਸਾਰਾ ਕੁਝ ਇਹਨਾਂ ਬਾਰੇ ਪਤਾ ਹੀ ਹੈ ਜੀ।
ਜੀ ਬਿਲਕੁਲ। ਤੇ ਟਹਿਣਾ ਸਾਹਿਬ, ਉੱਧਰ ਦੂਸਰੇ ਬੰਨੇ ਜੀ ਇਹ ਵੀ Punjab ਦੇ ਜੋ ਹਾਲਾਤ ਨੇ ਉਹਨਾਂ ਨੂੰ ਦਰਸਾਉਂਦੀ ਖਬਰ ਹੈ ਜੀ। ਬਹੁਤ ਬੁਰਾ ਹਾਲ ਹੋਇਆ ਹੋਇਆ, ਗੋਲੀ ਕਦੋਂ ਕਿੱਥੇ ਕਿਵੇਂ ਚੱਲ ਜਾਵੇ ਪਤਾ ਹੀ ਨਹੀਂ ਲੱਗਦਾ। ਤਰੀਕ ਭੁਗਤਣ ਆਏ ਬੰਦੇ ਦਾ ਗੋਲੀਆਂ ਮਾਰ ਕੇ ਕਤਲ ਕਰਤਾ ਜੀ, ਇਹ ਕਿੱਥੋਂ ਦੀ ਖਬਰ ਹੈ?
ਦੇਖੋ ਜੀ, ਗੱਲ ਇਹ ਆ, ਇਹ ਫਾਜ਼ਿਲਕਾ ਦੇ ਵੱਲੋਂ, ਅਬੋਹਰ ਦੇ ਵੱਲੋਂ ਖਬਰ ਆਈ ਆ। ਅਬੋਹਰ ਦੇ ਵੱਲੋਂ ਆਈ ਖਬਰ ਦੇ ਵਿੱਚ ਜਾਣਕਾਰੀ ਮਿਲੀ ਆ ਕਿ ਇੱਥੇ ਗੋਲੀਆਂ ਮਾਰੀਆਂ, ਇੱਕ ਬੰਦਾ ਆਇਆ ਸੀ ਤਰੀਕ ਭੁਗਤਣ ਦੇ ਲਈ, ਕੋਰਟ ਕੰਪਲੈਕਸ ਦੇ ਵਿੱਚ ਗੋਲੀਆਂ ਮਾਰੀਆਂ ਤੇ ਪਤਾ ਲੱਗਾ ਜੀ ਕਿ ਇੱਥੇ ਫਿਰ ਉਹਨੂੰ ਮੌਕੇ ਦੇ ਉੱਤੇ ਉਹਦੀ ਮੌਤ ਹੋ ਗਈ ਆ। ਤੇ ਇੱਥੇ ਉਹ ਬੰਦੇ ਭੱਜ ਗਏ ਜਿਹਨਾਂ ਨੇ ਗੋਲੀਆਂ ਮਾਰੀਆਂ। ਤੇ ਪੁਲਿਸ ਦਾ ਇਹ ਕਹਿਣਾ ਕਿ ਭਾਈ ਇੱਥੇ ਪਤਾ ਲੱਗਾ ਵੀ ਇਹ ਦੋ ਧੜਿਆਂ ਦੀ ਗੈਂਗਵਾਰ ਦਾ ਸਿੱਟਾ। ਉਹ ਕਹਿੰਦੇ ਜੀ ਅਸੀਂ ਜਿਹੜੇ ਦੋਸ਼ੀ ਉਹਨਾਂ ਦੀ ਪਛਾਣ ਕਰ ਲਈ ਹੈ, ਉਹਨਾਂ ਨੂੰ ਜਲਦੀ ਗ੍ਰਿਫਤਾਰ ਕਰ ਲਾਂਗੇ। ਪਰ ਇਹ ਆਪਣੇ ਆਪ ਦੇ ਵਿੱਚ ਬੜੀ ਹੈਰਾਨੀ ਵਾਲੀ ਗੱਲ ਆ ਵੀ Punjab ਦੇ ਵਿੱਚ ਹੋਈ ਕੀ ਜਾਂਦਾ ਜੀ।
ਜੀ ਬਿਲਕੁਲ ਸਹੀ। ਤੇ ਟਹਿਣਾ ਸਾਹਿਬ, ਉਧਰ 1.5 ਕਰੋੜ ਦੀ ਲਾਟਰੀ ਜਿੱਤਣ ਵਾਲਾ ਜਿਹੜਾ ਪਰਿਵਾਰ ਹੈ, ਕਹਿੰਦੇ ਉਹ ਗਾਇਬ ਹੋ ਗਿਆ ਜੀ, ਕਿਉਂ?
ਦੇਖੋ, ਜਿਹੜਾ 1.5 ਕਰੋੜ ਵਾਲਾ ਨਾ ਉਹ ਪਰਿਵਾਰ ਆ, ਉਹ ਵਿਚਾਰਾ ਜਿੱਤ ਕੇ ਨਾ ਇਹ ਲਾਟਰੀ, ਉਹ ਵੀ ਕਲੇਸ਼ ਦੇ ਵਿੱਚ ਹੀ ਪੈ ਗਿਆ। ਕਿਉਂਕਿ ਦੇਖੋ ਉਹ ਬੀਬੀ ਨਾ ਨਸੀਬ ਕੌਰ ਆ, ਉਹ ਜਿਹਨੂੰ ਇਹ ਕਲੇਸ਼ ਜਿੱਤ ਉਹਨੇ ਜਿਹੜਾ ਉਹਨੇ ਲਾਟਰੀ ਜਿੱਤੀ ਆ, ਉਹ ਲਾਟਰੀ ਜਿੱਤੀ ਉਹਨੇ ਮੇਰੇ ਖਿਆਲ 300-400 ਦੀ ਕੋਈ ਲਾਟਰੀ ਪਾਈ ਸੀ ਤੇ 5-6 ਦਿਨ ਪਹਿਲਾਂ ਉਹਨਾਂ ਦਾ 1.5 ਕਰੋੜ ਦੀ ਲਾਟਰੀ ਜਿੱਤੀ। ਜਦੋਂ ਹੁਣ ਮੀਡੀਆ ਦੇ ਵਿੱਚ ਖਬਰਾਂ ਆ ਗਈਆਂ ਤਾਂ ਉਹਨਾਂ ਨੂੰ ਗੈਂਗਸਟਰਾਂ ਦੇ ਫੋਨ ਹੀ ਇੰਨੇ ਆ ਗਏ ਆ ਵੀ ਭਾਈ ਸਾਨੂੰ ਹਿੱਸਾ ਦਿਓ, ਸਾਨੂੰ ਪੈਸੇ ਇੰਨੇ ਚਾਹੀਦੇ ਆ। ਉਹ ਵਿਚਾਰਾ ਪਰਿਵਾਰ ਜਿਹੜਾ ਇਹ ਸੋਚਦਾ ਸੀ ਵੀ ਹੁਣ ਸਾਡੀ ਨਸੀਬ ਬਦਲ ਜਾਣੇ ਆ, ਨਸੀਬ ਕੌਰ ਨੇ ਸੋਚਿਆ ਸੀ ਵੀ ਹੁਣ ਸਾਡੇ ਨਸੀਬ ਚੰਗੇ ਹੋ ਗਏ ਆ, ਪਰ ਉਹਨੂੰ ਕੀ ਪਤਾ ਸੀ ਵੀ ਭਾਈ ਨਸੀਬ ਫਿੱਟੇ ਪਏ ਆ 1.5 ਕਰੋੜ ਜਿੱਤ ਕੇ ਵੀ। ਉਹ ਪਰਿਵਾਰ ਵਿਚਾਰਾ ਇੰਨਾ ਡਰਿਆ ਵੀ ਆਪਦਾ ਘਰ-ਬਾਰ ਛੱਡ ਕੇ ਕਿਸੇ ਅਣਦੱਸੀ ਥਾਂ ਦੇ ਉੱਤੇ ਚਲਾ ਗਿਆ। ਉਹਨਾਂ ਨੇ ਫੋਨ ਆਪਦੇ ਬੰਦ ਕਰ ਲਏ ਆ, ਉਹ ਕਿਤੇ ਲੁਕੇ ਫਿਰਦੇ ਆ, ਉਹਨਾਂ ਨੂੰ ਡਰ ਹੈ ਇਸ ਗੱਲ ਦਾ ਵੀ ਕਿਤੇ ਕੋਈ ਸਾਡੇ ਗੋਲੀ ਨਾ ਮਾਰ ਜਾਵੇ। ਸੋ ਇਹ ਅਸਲ ਦੇ ਵਿੱਚ Punjab ਦੇ ਅੱਜ ਦੇ ਹਾਲਾਤ ਦਰਸਾਉਣ ਵਾਲੀ ਗੱਲ ਆ ਵੀ Punjab ਦੇ ਵਿੱਚ ਆਹ ਕੁਝ ਚੱਲ ਰਿਹਾ। ਸੋ ਇਹ ਗੱਲ ਦਾ ਬੜਾ ਦੁੱਖ ਆ ਵੀ ਭਾਈ ਏਦਾਂ ਵੀ ਹੋਈ ਜਾਂਦਾ Punjab ਦੇ ਵਿੱਚ, ਆਹ ਕੁਝ ਵੀ ਹੋਣਾ ਸੀ ਵੀ ਲਾਟਰੀ ਵਾਲਿਆਂ ਤੋਂ ਵੀ ਪੈਸੇ ਮੰਗੇ ਜਾ ਰਹੇ ਆ, ਇਹ ਪਹਿਲੀ ਵਾਰ ਦੇਖਣ ਨੂੰ ਮਿਲਿਆ ਜੀ।
ਜੀ ਬਿਲਕੁਲ। ਤੇ ਟਹਿਣਾ ਸਾਹਿਬ, ਇੰਡੀਗੋ ਫਲਾਈਟ ਜਿਹੜੀ ਕਿ ਕਾਫੀ ਸੁਰਖੀਆਂ ਜਿਹਨੇ ਇਕੱਠੀਆਂ ਕੀਤੀਆਂ, ਕਹਿੰਦੇ ਇੰਡੀਗੋ ਮੁਆਵਜ਼ੇ ਵਜੋਂ ਹੁਣ 10,000 ਦਾ ਟਰੈਵਲ ਵਾਊਚਰ ਦਊਗੀ।
ਹਾਂ ਬਿਲਕੁਲ ਜੀ, ਪਿਛਲੇ ਦਿਨੀ ਆਪਾਂ ਜਾਣਦੇ ਹਾਂ, ਖਬਰਾਂ ਵੀ ਸਾਂਝੀਆਂ ਕੀਤੀਆਂ, ਸਾਰੇ ਮੀਡੀਆ ਦੇ ਵਿੱਚ ਵੀ ਗੱਲ ਆਈ ਕਿ ਜਿਹੜੀ ਇੰਡੀਗੋ ਏਅਰਲਾਈਨ ਆ ਉਹਦੇ 8 ਦਿਨਾਂ ਦੇ ਵਿੱਚ ਮੇਰੇ ਖਿਆਲ 7000 ਫਲਾਈਟ ਰੱਦ ਹੋਈ ਸੀ ਉਹਨਾਂ ਦੀ। ਉਹਦੇ ਕਰਕੇ ਲੋਕ ਬਹੁਤ ਵੱਡੇ ਪੱਧਰ ਦੇ ਉੱਤੇ ਖੱਜਲ ਹੋਏ। ਜਦੋਂ ਲੋਕ ਖੱਜਲ ਹੋ ਗਏ ਤੇ ਉਸ ਤੋਂ ਬਾਅਦ ਆਪਾਂ ਜਾਣਦੇ ਕਿ ਰੌਲਾ ਬਹੁਤ ਪਿਆ। ਇਹ ਗੱਲ ਹਾਈ ਕੋਰਟ ਤੱਕ ਵੀ ਗਈ, ਪੂਰੇ ਦੇਸ਼ ਦੇ ਵਿੱਚ, ਕੁੱਲ ਦੁਨੀਆ ਦੇ ਵਿੱਚ ਗੱਲ ਗੂੰਜੀ ਵੀ ਭਾਈ ਇਵੇਂ ਵੀ ਲੋਕ ਖੱਜਲ ਕੀਤੇ ਜਾਂਦੇ ਆ। ਪਰ ਹੁਣ ਜਦੋਂ ਅਦਾਲਤ ਨੇ ਦੋ ਟੁੱਕ ਗੱਲ ਕਹੀ ਹੈ ਵੀ ਭਾਈ ਇਸ ਮਸਲੇ ਦਾ ਹੱਲ ਕਰਿਆ ਕਰੋ, ਤੇ ਅਦਾਲਤ ਨੇ ਗੱਲ ਕਹੀ ਵੀ ਤੁਸੀਂ ਕੀਤਾ ਕੀ ਇਸ ਮਾਮਲੇ ਦੇ ਉੱਤੇ, ਤੁਸੀਂ ਇਸ ਮਾਮਲੇ ਦੇ ਉੱਤੇ ਆਹ ਜੋ ਕੀਤਾ ਹੈਗਾ ਤੇ ਇਹ ਤੁਹਾਨੂੰ ਸ਼ਰਮ ਆਉਣੀ ਚਾਹੀਦੀ ਹੈ, ਤੁਹਾਡੇ ਪ੍ਰਬੰਧ ਕੀ ਹੈਗੇ ਆ। ਤੇ ਹੁਣ ਜਾਣਕਾਰੀ ਆਈ ਹੈ ਜੀ ਕਿ ਇਹ ਮੁਆਵਜ਼ਾ ਦੇਣ ਦੀ ਇਹਨਾਂ ਨੇ ਗੱਲ ਕਹੀ ਹੈ ਵੀ ਅਸੀਂ ਮੁਆਵਜ਼ਾ ਦੇ ਦਿੰਦੇ ਹਾਂ। ਮੁਆਵਜ਼ਾ ਕੀ ਮਤਲਬ ਰਿਫੰਡ ਦਿੰਦੇ ਹਾਂ ਇੱਕ ਤਾਂ, ਦੂਜੀ ਗੱਲ ਰਿਫੰਡ ਦੇ ਨਾਲ ਨਾਲ ਇਹ ਹੈ ਜੀ ਕਿ ਉਹ ਕਹਿੰਦੇ ਇਹਨਾਂ ਨੇ ਕਿਹਾ ਵੀ 3 ਤੋਂ ਲੈ ਕੇ 5 ਦਸੰਬਰ ਤੱਕ ਜਿਹੜੇ ਲੋਕ ਬੇਹੱਦ ਪਰੇਸ਼ਾਨ ਹੋਏ ਆ, 3 ਤੋਂ ਲੈ ਕੇ 5 ਦਸੰਬਰ ਤੱਕ, ਤੇ ਉਹਨਾਂ ਨੂੰ ਅਸੀਂ 10,000 ਰੁਪਏ ਦਾ ਟਰੈਵਲਿੰਗ ਵਾਊਚਰ ਦਿੰਦੇ ਹਾਂ, ਦੇ ਦਿਆਂਗੇ। ਉਹ ਟਰੈਵਲਿੰਗ ਵਾਊਚਰ ਤੋਂ ਭਾਵ ਕੀ ਆ ਵੀ ਤੁਹਾਨੂੰ ਅਸੀਂ ਇਹ ਦੇ ਦਿਆਂਗੇ ਜੀ 10,000 ਰੁਪਏ ਵਾਲਾ, ਜਦੋਂ ਤੁਸੀਂ 12 ਮਹੀਨਿਆਂ ਦੇ ਵਿੱਚ ਕਿਤੇ ਵੀ ਹੋਰ ਇੰਡੀਗੋ ਫਲਾਈਟ ਦੇ ਵਿੱਚ ਸਫ਼ਰ ਕਰਨਾ, ਤੇ ਉਹ ਕਹਿੰਦੇ ਜੀ ਫਿਰ ਤੁਸੀਂ ਉਹਦੇ ਤੇ ਜਾ ਕੇ ਤੇ ਉਹਨੂੰ ਵਿੱਚ ਐਡਜਸਟ ਕਰ ਸਕਦੇ ਹੋ, 10,000 ਰੁਪਏ ਨੂੰ ਐਡਜਸਟ ਕਰ ਸਕਦੇ ਆ। ਸੋ ਉਹਨਾਂ ਨੇ ਆਹ ਗੱਲ ਕਹੀ ਆ। ਸੋ ਦੇਖਦੇ ਭਾਈ ਇਸ ਮਸਲੇ ਦੇ ਵਿੱਚ ਕੀ ਨਵੀਂ ਜਾਣਕਾਰੀ ਆਉਂਦੀ ਆ। ਪਰ ਇਹਨਾਂ ਨੇ ਬੇਹੱਦ ਪਰੇਸ਼ਾਨ ਦੀ ਪਰਿਭਾਸ਼ਾ ਕੀ ਘੜੀ ਆ ਇਹਦੇ ਬਾਰੇ ਨਹੀਂ ਪਤਾ। ਇਹ ਬੇਹੱਦ ਪਰੇਸ਼ਾਨ ਕਿਹਨੂੰ ਕਹਿੰਦੇ ਆ, ਤੇ ਇਹ ਬੇਹੱਦ ਪਰੇਸ਼ਾਨੀ ਵਾਲੀ ਗੱਲ ਤਾਂ ਮੈਨੂੰ ਵੀ ਨਹੀਂ ਸਮਝ ਲੱਗੀ ਵੀ ਇਹਨਾਂ ਨੇ 1000 ਨੂੰ ਦੇਣਾ 10,000 ਦਾ ਵਾਊਚਰ, ਇਹਨਾਂ ਨੇ 1 ਲੱਖ ਨੂੰ ਦੇਣਾ, ਇਹਨਾਂ ਨੇ 50,000 ਨੂੰ ਦੇਣਾ, ਇਹਦੇ ਬਾਰੇ ਪਤਾ ਨਹੀਂ। ਲੋਕ ਆ ਜਿਹੜੇ ਲੱਖਾਂ ਦੀ ਗਿਣਤੀ ਵਿੱਚ ਪਰੇਸ਼ਾਨ ਹੋਏ ਆ, ਇਹ ਇੰਡੀਗੋ ਏਅਰਲਾਈਨ ਦੀ ਲੜਾਈ ਕਿਹਦੇ ਕਰਕੇ ਹੋਏ ਜੀ?
ਨਾਲੇ ਟਹਿਣਾ ਸਾਹਿਬ, ਜਿਹੜਾ ਬੰਦਾ ਖੱਜਲ ਹੋਇਆ ਹੈ ਉਹ ਦੁਬਾਰਾ ਉਸੇ ਏਅਰਲਾਈਨ ਦੀ ਟਿਕਟ ਕਿਉਂ ਬੁੱਕ ਕਰੂਗਾ? 10,000 ਪਿੱਛੇ ਅਗਲਾ ਬੰਦਾ ਦੁਬਾਰਾ ਆਪਣਾ ਸਮਾਂ ਥੋੜ੍ਹੀ ਖਰਾਬ ਕਰੂਗਾ। ਇਹਨਾਂ ਦਾ ਕੀ ਪਤਾ ਮੁੜ ਕੇ ਕੀ ਕੀ ਕਰਦੇ ਨੇ।
ਹਾਂ ਬਿਲਕੁਲ ਜੀ, ਬਿਲਕੁਲ ਸਹੀ ਗੱਲ ਆ। ਦੇਖੋ ਬੰਦੇ ਦੇ ਮਨ ਦੇ ਵਿੱਚ ਨਾ ਭਰੋਸੇ ਦੀ, ਜਿਹੜਾ ਕੋਈ ਵੀ ਕੰਮ ਆ ਨਾ, ਜਿਹੜਾ ਕੋਈ ਕਾਰੋਬਾਰੀ ਆ ਜਿਹਨੇ ਕਿਤੇ ਜਾਣਾ ਆਉਣਾ, ਉਹਨੇ ਜਹਾਜ਼ ਨੂੰ ਤਾਂ ਬੁੱਕ ਕਰਨਾ ਵੀ ਭਰੋਸੇਯੋਗਤਾ ਦੀ ਗੱਲ ਆ। ਉਹਨੇ ਟਿਕਟ ਲੈਣੀ ਹੈ ਭਰੋਸੇਯੋਗ ਏਅਰਲਾਈਨ ਦੀ। ਹੁਣ ਮਜਬੂਰੀ ਦੇ ਵਿੱਚ ਬੰਦੇ ਨੂੰ ਕਿ ਹੋਰ ਇਹ ਸਭ ਤੋਂ ਵੱਡੀ ਮੋਨੋਪੋਲੀ ਇਹਨਾਂ ਦੀ ਹੈ, ਜਦੋਂ 65% ਤਾਂ ਇਹਨਾਂ ਦੀ ਹੈਗੀ ਹਿੱਸੇਦਾਰੀ India ਏਅਰ ਆ ਜਿਹੜੀ ਏਅਰਲਾਈਨ ਇੰਡਸਟਰੀ ਦੇ ਵਿੱਚ। ਸੋ ਇਸ ਕਰਕੇ ਬੰਦਾ ਚਲੋ 10,000 ਰੁਪਏ ਦਾ ਆਉਂਦਾ ਹੋਇਆ ਵੋਚਰ ਬੰਦਾ ਰੱਖ ਵੀ ਲਊਗਾ, ਪਰ ਬੰਦਾ ਵਰਤਣ ਵੇਲੇ ਇਹ ਸੋਚੂਗਾ ਯਾਰ ਵੀ ਅਗਲੀ ਵਾਰ ਕੀ ਪਤਾ ਇਹ ਫਲਾਈਟ ਲੇਟ ਨਾ ਕਰ ਦੇਣ, ਇਹ ਰੱਦ ਨਾ ਕਰ ਦੇਣ, ਮੌਕੇ ਤੇ ਤਾਂ ਪਤਾ ਲੱਗਦਾ। ਪਰ ਹੁਣ ਅਦਾਲਤ ਨੇ ਵੀ ਗੱਲ ਕਹੀ ਵੀ ਜੇਕਰ ਤੁਸੀਂ 15 ਮਿੰਟ ਵੀ ਫਲਾਈਟ ਲੇਟ ਕਰਨੀ ਹੋਵੇ ਕਿਸੇ ਵੀ ਕਾਰਨ ਕਰਕੇ, ਤਾਂ ਤੁਹਾਨੂੰ ਪਹਿਲਾਂ ਜਾਣਕਾਰੀ ਦੇਣੀ ਪਊਗੀ ਲੋਕਾਂ ਨੂੰ, ਮੁਸਾਫਰਾਂ ਨੂੰ, ਵੀ ਅਸੀਂ 15 ਮਿੰਟ ਲੇਟ ਆ, ਉਹਦਾ ਕਾਰਨ ਕੀ ਹੈ ਜੀ।
ਜੀ ਬਿਲਕੁਲ। ਤੇ ਟਹਿਣਾ ਸਾਹਿਬ, Punjab ਦੇ ਵਿੱਚ ਇਸ ਵੇਲੇ ਮੌਸਮ ਕਿਵੇਂ ਹੈ ਜੀ, ਕੀ ਚੱਲ ਰਿਹਾ?
ਦੇਖੋ, Punjab ਦੇ ਵਿੱਚ ਮੌਸਮ ਆ ਜਿਹੜਾ ਜੀ ਉਹ ਕਾਫੀ ਠੰਡਾ ਜੀ। ਇਸ ਵੇਲੇ ਤਾਂ ਬਾਹਰ ਧੁੱਪ ਹਾਲੇ ਤੱਕ ਨਿਕਲੀ ਨਹੀਂ ਗੀ, ਪਰ ਅੱਜ ਮੌਸਮ ਸਾਫ਼ ਰਹੂਗਾ ਤੇ ਰਾਤ ਦੇ ਵੇਲੇ ਠੰਡ ਵਧੀ ਜਾਂਦੀ ਆ। ਤੇ ਮੌਸਮ ਵਿਭਾਗ ਦਾ ਅੰਦਾਜ਼ਾ ਇਹ ਆ ਵੀ 3-4 ਦਿਨ Punjab ਦੇ ਵਿੱਚ ਮੌਸਮ ਸਥਿਰ ਰਹਿਣ ਦੀ ਆਸ ਆ ਤੇ ਉਸ ਤੋਂ ਬਾਅਦ Punjab ਦੇ ਵਿੱਚ ਇੱਕਦਮ ਠੰਡ ਵੱਧ ਜਾਣੀ ਆ। ਕਿਉਂਕਿ ਆਪਾਂ ਨੂੰ ਬੇਸ਼ੱਕ ਐਂ ਲੱਗਦਾ ਹੋਵੇ ਵੀ ਹਾਲੇ ਠੰਡ ਹੈ ਨਹੀਂ ਗੀ, ਠੰਡ ਬਹੁਤ ਘੱਟ ਆ, ਪਰ ਇਹ ਓਨਾ ਕੁ ਚਿਰ ਹੀ ਘੱਟ ਆ ਜਿੰਨੀ ਕੁ ਦੇਰ ਤੱਕ Punjab ਦੇ ਵਿੱਚ ਕਣੀਆਂ ਨਹੀਂ ਪੈਂਦੀਆਂ, ਜਿੰਨੀ ਕੁ ਦੇਰ ਤੱਕ Punjab ਦੇ ਵਿੱਚ ਮੀਂਹ ਨਹੀਂ ਪੈਂਦਾ। ਜਿਸ ਦਿਨ ਮੀਂਹ ਪੈ ਗਿਆ ਤੇ ਭੁਲੇਖੇ ਨਿਕਲ ਜਾਣੇ ਆ। ਸੋ ਮੀਂਹ Punjab ਦੇ ਵਿੱਚ ਪੈਣ ਹੀ ਵਾਲਾ, ਛੇਤੀ ਹੀ ਮੀਂਹ ਪੈ ਜਾਣਾ ਤੇ ਉਸ ਤੋਂ ਬਾਅਦ Punjab ਦੇ ਵਿੱਚ ਠੰਡ ਵੱਧ ਜਾਣੀ ਆ। ਉਧਰ ਪਹਾੜੀ ਖੇਤਰਾਂ ਦੇ ਵਿੱਚ ਠੰਡ ਕਾਫੀ ਹੋ ਗਈ ਆ ਤੇ ਉੱਥੇ ਮੌਸਮ ਵਿਭਾਗ ਆ ਜਿਹੜਾ ਉਹਨੇ ਇਹ ਗੱਲ ਕਹੀ ਆ ਕਿ ਬਰਫ਼ਬਾਰੀ ਹੋਰ ਹੋਣੀ ਆ, ਉਹ ਬਰਫ਼ਬਾਰੀ ਦਾ ਅਸਰ Punjab ਦੇ ਵਿੱਚ ਵੀ ਹੋਣਾ ਜੀ।
ਜੀ ਸੋ ਖੈਰ, ਬਹੁਤ ਬਹੁਤ ਸ਼ੁਕਰੀਆ ਸਰ ਅੱਜ ਦੇ ਲਈ ਇੰਨੇ ਜੀ, ਆਪਾਂ ਫਿਰ ਵਿਚਾਰਾਂ ਦੀ ਸਾਂਝ ਪਾਵਾਂਗੇ। ਮਿਹਰਬਾਨੀ।
ਮਿਹਰਬਾਨੀ ਜੀ, ਮਿਹਰਬਾਨੀ।